ਸ਼ਨੀਵਾਰ ਨੂੰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣਾ ਤੇ ਆਪਣਾ ਚੰਗੀ ਮੰਦਰ ਲੱਗ ਕੇ ਆ ਜਾਓ ਤੇ ਨਾ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਹੈ ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆਇਆ ਪਾਣੀ ਪੀਲਾ ਹੈ ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਮੈਂ ਈਂਦਰ ਜਾਣ ਦੀ ਡੇਰ ਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਤੇ ਮੇਰੇ ਕੋ ਮੋਬਾਈਲ ਉੱਪਰਸ ਚਾਬੀ ਮੇਰੇ ਖੋਲੀਆ ਖੋਲਿਆ ਉਹਨਾਂ ਨੇ ਇਨ ਜਨਾਨੀਆਂ ਸੀ ਤੇ ਤਿੰਨੇ ਬੰਦੇਗੇ ਸੀ ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਜੋ ਕੱਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਇਹਨਾਂ ਨੇ ਤੇ ਮੇਰੀ ਵੀਡੀਓ ਬਣਾ ਲਾ ਗੀ ਕਹਿੰਦੇ ਇਹ ਸਾਡੀ ਵੀਡੀਓ ਨੈਟ ਤੇ ਪਾਵਾਂਗੇ ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੈਂ ਮੇਰੀ ਵੀਡੀਓ ਬਣਾ ਲੂਗਾ ਮੈਨੂੰ ਨਾ ਕਹਿ ਲੱਗੇ ਕਿ ਆਪਣਾ ਜੋ ਵੀ ਤੱਕ ਦਿੱਤੇ ਰਿਹਾ ਗਿਆ ਪੈਸੇ ਉਹਨਾਂ ਨੂੰ ਮੰਗਵਾ ਆਪਣੇ ਤਾਂ ਘਰਿਆਂ ਨੂੰ ਫੋਨ ਕਰ ਜਿੱਥੋਂ ਮਰਜੀ ਫੋਨ ਕਰ ਤੈਨੂੰ ਫਿਰ ਅਸੀਂ ਛੱਡਣਾ ਤੂੰ ਪਹਿਲੇ ਆਪਣੇ ਪੈਸੇ ਮੰਗਵਾ ਉਹ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੀ ਭੁਲਿਆ ਹੁੰਦਾ ਹੀ ਜਾਣੇ ਤੇ ਉਹ ਮੰਨ ਵੀ ਗਏ ਸੀਗੇ ਕਿ ਅਸੀਂ ਕਰਾਣੀ ਕੀਤਾ ਵਾ ਜੀ ਘਾਟੋ ਚਾਲਕ ਪ੍ਰਭਦੀਪ ਸਿੰਘ ਨਵੀਂ ਪਤੀ ਦਾ ਰਹਿਣ ਵਾਲਾ ਇੱਛਾ ਚਲਾਉਂਦਾ ਹੈ ਇਸ ਨੂੰ ਲੋਕ ਕੰਪਲੇਂਟ ਆਈ ਹੈ ਕਿ 2 ਅਗਸਤ ਸ਼ਾਮ ਨੂੰ ਕੁ ਸਵਾਰੀਆਂ ਨੇ ਇਹਨੂੰ ਜਿੱਤੇ ਜਾਣ ਵਾਸਤੇ ਬੁਲਾਇਆ ਸੀ ਉੱਥੇ ਇਹਨਾਂ ਨਾਲੇ ਦਾ ਕਿਸੇ ਵੱਲੋਂ ਟਕਰਾਅ ਹੋਇਆ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲ ਉਹਨਾਂ ਨੇ ਅਗਸਤੀ ਦੇ ਕੋਲ 2400 ਰੁਪਏ ਉਸ ਨੂੰ ਗੂਗਲ ਤੇ ਕਰਾ ਲਿਆ ਜਲੀ ਭਾਈ ਕੀ ਨਾਮ ਆਪ ਦਾ ਮੇਰਾ ਨਾਮ ਪ੍ਰਭਦੇਵ ਸਿੰਘ ਹੈ ਜੀ ਕੀ ਕਰਦੇ ਹੋ ਤੁਸੀਂ ਮੈਂ ਆਟੋ ਚਲਾਉਂਦਾ ਹਾਂ ਤੇ ਕੀ ਗੱਲ ਬਾਤ ਹੋਈ ਜਿਹੜਾ ਸਾਡੇ ਬਾਦ ਤੇ ਗੱਲ ਇਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣਾ ਤੇ ਆਪਣਾ ਚੰਗੀ ਮੰਦਰ ਲਾਗੇ ਆ ਜਾਓ ਤੇ ਮੈਂ ਚਲੇ ਗਿਆ ਉਹ ਚੰਗੀ ਮੰਦਰ ਲਾਗੇ ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲਿਆ ਉਹ ਮੈਨੂੰ ਆਪਣੇ ਘਰ ਲੈ ਗਈਆਂ ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਬਰਨੰਦ ਹੈਗੇ ਉਹਨਾਂ ਦੇ ਜਾਣਾ ਵਾ ਤੇ ਮੱਥਾ ਟੇਕਣਾ ਤੇ ਉਹ ਤਿਆਰ ਹੋ ਰਹੇ ਨੇ ਤੇ ਉਹਨਾਂ ਨੇ ਵੀ ਨਾਲ ਨਹੀਂ ਲਈ ਤੇ ਮੈਂ ਵੀ ਚਲੋ ਕੋਈ ਨਹੀਂ ਲੈ ਲੰਨੇ ਆ ਤੇ ਨਾ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਨੇ ਗੱਡੀ ਲਵਾਈ ਆ ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆ ਜਾ ਪਾਣੀ ਪੀ ਲਾ ਹੈ ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ ਤੂੰ ਵੇਚ ਕੇ ਆ ਗਏ ਆ ਜਾ ਤਰੇ ਅੰਦਰ ਆ ਜਾ ਤੇ ਪਾਣੀ ਪੁਣੀ ਪੀਓ ਤੇ ਮੈਂ ਅੰਦਰ ਜਾਣ ਦੀ ਡੇਰ ਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਤੇ ਮੇਰੇ ਕੋ ਮੋਬਾਈਲ ਉੱਪਰ ਚਾਬੀ ਮੇਰੇ ਖੋ ਲਈਆ ਖੋ ਲਿਆ ਉਹਨਾਂ ਨੇ ਤੇ ਬਾਅਦ ਵਿੱਚ ਉਹ ਮੈਨੂੰ ਲੱਗੇ ਤੇ ਕਮਰਾ ਖਾਲੀ ਹੀਗਾ ਸੀਗਾ ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋ ਰਹੀ ਸੀਗੀ ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇਗੇ ਸੀ ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹ ਕਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਇਹਨਾਂ ਨੇ ਤੇ ਮੇਰੀ ਵੀਡੀਓ ਬਣਾ ਲਾਗੇ ਕਹਿੰਦੇ ਜੀ ਸਾਡੀ ਵੀਡੀਓ ਨੈਟ ਤੇ ਪਾਵਾਂਗੇ ਅੱਛਾ ਬਲੈਕਮੇਲ ਕਰਨ ਦੀ ਕੋਸ਼ਿਸ਼ ਹਾਂਜੀ ਵੇ ਲੋ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ ਨਹੀਂ ਮੈਂ ਨਹੀਂ ਜਾਂਦਾ ਹੈਗਾ ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਸੀਗਾ ਉਹਨਾਂ ਨੂੰ ਉਹਨਾਂ ਦਾ ਨੰਬਰ ਕਿੱਥੋਂ ਆਇਆ ਮੈਂ ਨੰਬਰ ਉਹਨਾਂ ਨੂੰ ਪੁੱਛਿਆ ਮੇਰੀ ਗੱਲ ਹੋਈ ਸੀਗੀ ਫੋਨ ਤੇ ਲੱਗਿਆ ਤਾਂ ਨੰਬਰ ਕਿਹਨੇ ਦਿੱਤਾ ਤੇ ਕਹਿੰਦੇ ਜੀ ਮੈਨੂੰ ਕਿਸ ਨੇ ਨੰਬਰ ਦਿੱਤਾ ਤੁਹਾਡਾ ਤੇ ਕਹਿੰਦੇ ਅਸੀਂ ਇਦਾਂ ਜਾਣਾ ਹੈ ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੈਂ ਮੇਰੀ ਵੀਡੀਓ ਬਣਾ ਲਵਾਂ ਮੈਨੂੰ ਨਾ ਕਹਿਣ ਲੱਗੇ ਕਿ ਆਪਣਾ ਜੋ ਵੀ ਤੱਕ ਤੇਰੇ ਹੈਗੇ ਆ ਪੈਸੇ ਉਹਨਾਂ ਤੋਂ ਮੰਗਵਾ ਆਪਣੇ ਤਾਂ ਘਰਦਿਆਂ ਨੂੰ ਫੋਨ ਕਰ ਜਿੱਥੋਂ ਮਰਜੀ ਫੋਨ ਕਰ ਇਨੂੰ ਫੇਰ ਅਸੀਂ ਛੱਡਣਾ ਹੈ ਤੂੰ ਪਹਿਲੇ ਆਪਣੇ ਪੈਸੇ ਮੰਗਵਾ ਆਂ ਹਾਂ ਫੇਰ ਉਹਨਾਂ ਨੇ ਮੇਰੀਆਂ ਸਵਾਰੀਆਂ ਨਾਲ ਜਿਹਨ ਦੇ ਜਿੰਨਾਂ ਦੇ ਵੀ ਨੰਬਰ ਹੈਗੇ ਸੀਗੇ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਏਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਵੱਡੀ ਦਾ ਵੱਡੀ ਨੂੰ ਤਾਂ ਕੁਝ ਨਹੀਂ ਆਇਆ ਕਿਨੇ ਕਿ ਐਕਸੀਡੈਂਟ ਹੋ ਗਿਆ ਇਹ ਹਾਂਜੀ ਉਹਨਾਂ ਨਾਲ ਫੋਨ ਤੋਂ ਗੱਲ ਕੀਤੀ ਹਾਂਜੀ ਹਾਂਜੀ ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤਾਂ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10000 ਰੁਪਏ ਨਾਲ ਇਹਨਾਂ ਦੇ ਕਾਹਨ ਚ ਪਾਓ ਏ ਨਾ ਇਹਨਾਂ ਨੇ ਕਿਸੇ ਦੀ ਲੱਤ ਤੋੜਦੀ ਹੋ ਹਸਪੀਟਲ ਹੈ ਤੇ ਆਪਣਾ 10000 ਇਹਨਾਂ ਦੇ account ਤੋਂ ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ ਕਿਸੇ ਨੇ 1000 ਇੱਕ ਦੋ ਜਨਾਂ ਨੇ ਹੀ ਆ 1000 ਰੁਪਇਆ ਪਾਇਆ ਵੀ ਹੈ ਤੇ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ account ਤੋਂ ਹਾਂਜੀ ਹਾਂਜੀ ਟੋਟਲ ਕਿੰਨੇ ਪੈਸੇ ਲਏਗੇ ਇਹ ਤਾਂ ਇਹ ਮੇਰੇ ਕੋ ਭਾਈ ਆਪਣਾ 2400 ਰੁਪਇਆ ਫੋਨ ਦੇ ਵਿੱਚ ਹੈਗਾ ਹੈ 3000 ਰੁਪਇਆ ਨਾਲ ਮੌਕੇ ਤੇ ਕਰਾਇਆ ਹੈ 1450 ਪਲੇ ਪਿਆ ਸੀਗਾ ਤੋਂ 200 ਰੁਪਇਆ ਨੇ ਆਪਣੇ ਅਕਾਊਂਟ ਤੇ ਟ੍ਰਾਂਸਫਰ ਕਰ ਲਿਆ ਅੱਛਾ 1500 ਮੇਰੀ ਜੇਬ ਚ ਜਾਏਗਾ ਉਹ ਵੀ ਇਹਨਾਂ ਕੱਢ ਲਿਆ ਹੋਰ ਕਿੰਨੇ ਪੈਸੇ ਤੇ ਹੋਰ ਮੇਰੇ ਗੱਡੀ ਦੇ ਵਿੱਚ ਕਿਸ਼ਤ ਪਈ ਹੈਗੀ ਗੱਡੀ ਦੀ ਕਿਸ਼ਤ ਹਾਂ ਉਹ ਵੀ ਉਹਨਾਂ ਕੱਢ ਲਈ ਤੁਸੀਂ ਇਹਦੇ ਖਿਲਾਫ ਕੰਪਲੇਨਟ ਕਰਾਈ ਹਾਂਜੀ ਹਾਂਜੀ ਮੈਂ ਆਪਣੇ ਆ ਆ ਤਾਂ ਵੀ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਨਟ ਲਗਾਈ ਸੀਗੀ ਜੀ ਹੁਣ ਕੀ ਕਹਿੰਦੇ ਕੁਛ ਨਹੀਂ ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਦੇ ਦੋ ਖੜਿਆ ਸੀ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਖਿਲਾਫ ਦਾ ਹੀ ਥਾਣੇ ਤੇ ਉਹ ਮੰਨ ਵੀ ਗਏ ਹੈਗੇ ਕਿ ਅਸੀਂ ਗਰਾਂਟ ਕੀਤਾ ਵਾ ਇਹ ਕਹਿੰਦੇ ਸੀ ਅਸੀਂ ਪੈਸੇ ਵਾਪਸ ਕਰ ਦੋ ਹੈ ਤੇ ਵਾਪਸ ਕਰ ਦੋ ਮੰਗ ਇਹ ਹੋਈ ਜੀ ਆਪਣਾ ਇੱਕ ਜੋ ਗਰੋ ਹੈਗਾ ਉਹ ਨਹੀਂ ਉਹ ਨਾਲ ਹੋਰ ਵੀ ਇਹਨਾਂ ਨੇ ਕੋਈ ਵਾਰ ਨਹੀਂ ਤਾਂ ਦਿੱਤੀ ਹੋਣੀ ਮੈਂ ਤੇ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਬੰਦ ਕਰ ਦਿਓ ਇਹ ਨਾ ਬੀਬੀਆਂ ਦਾ ਗਰੋ ਹੈਗਾ ਵਾ ਇਹ ਆਪਣਾ ਐਕਦਾਮ ਬਲਾ ਕੇ ਇਹਦੇ ਆਪਣਾ ਐਦਾਂ ਥਾਣੇਪਨ ਕਰਦੇ ਨਾ ਹੋਰ ਵੀ ਕਹਿਣਾ ਕੀਤਾ ਹੋਏਗਾ ਐਦਾ ਪੈਸੇ ਕੋਈ ਹੋਰ ਵੀ ਲੜਿਆਂਗਾ ਕੋਈ ਹੋਣਗੇ ਤੇ ਮੈਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਆਪਣਾ ਇਹਨਾਂ ਸਜ਼ਾ ਦਿੱਤੀ ਜਾਵੇ ਜੀ ਸਰ ਇੱਕ ਘਾਟੋ ਵੱਲੋਂ ਕੰਪਲੇਂਟ ਆਈ ਹੈ ਕੀ ਹੈ ਜੀ ਤੇ ਇਹ ਘਾਟੋ ਚਾਲਕ ਪ੍ਰਭਦੀਪ ਸਿੰਘ ਨਵੀਂ ਬਤੀ ਦਾ ਰਹਿਣ ਵਾਲਾ ਇਛਾ ਚਲਾਉਂਦਾ ਹੈ ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਸ਼ਾਮ ਨੂੰ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ ਉੱਥੇ ਇਹਨਾਂ ਨਾਲ ਇਹਦਾ ਕਿਸੇ ਵੱਲੋਂ ਟਕਰਾਅ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜਦੋਂ ਤੁਸੀਂ ਇਹਦੇ ਕੋਲ 2400 ਰੁਪਏ ਉਸੇ Google Pay ਕਰਾ ਲਿਆ ਕੰਪਲੇਂਟ ਨੂੰ ਵੈਰੀਫਾਈ ਕਰ ਰਹੇ ਜੋ ਵੀ ਚੰਦ ਕਰਗੋ ਕੀਤੀ ਜਾਵੇਗੀ ਕੋਈ ਬਲੈਕਮੇਲ ਨਹੀਂ ਕਰਾਈ ਬਲੈਕਮੇਲ ਵੀ ਨਹੀਂ ਕਰ ਰਹੇ ਤਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨੁਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ